ਮੈਂ ਨਾ ਸਾਬੀ ਨਾਲ ਸਿਰ ਖਪਾ ਖਪਾ ਹਟ ਗਈ ਆ ਵੀ ਮੇਰੇ ਰੂਮ 'ਚ ਵੀ ਸ਼ੀਸ਼ਾ ਲਾ ਦਿਓ, ਮੇਰੇ ਰੂਮ 'ਚ ਵੀ ਲਾ ਦਿਓ, ਪਰ ਕੰਨ ਤੇ ਕਿਤੇ ਜੂੰ ਨਹੀਂ ਛਿੜਕਦੀ ਇਹਦੇ ਵੀ ਬੰਦੇ ਦੇ ਵੀ ਕਿਤੇ ਅਸਰ ਕਰ ਲਾਂ ਗੱਲ ਦਾ। ਮੈਨੂੰ ਇੱਥੇ ਆਣ ਕੇ ਵਾਹੁਣਾ ਪੈਂਦਾ। ਇੱਕ ਆ ਮੇਰੇ ਵਾਲ ਵੀ ਏਡੇ ਬਿਜੜਾ ਜਿਹੇ ਨਾ, ਇੰਨੇ ਭਾਰੇ, ਕਈ ਵਾਰੀ ਮੈਂ ਸਰਫ ਪਾ ਪਾ ਸਿਰ ਨਹਾਤਾ ਵੀ ਆ ਵਾਲ ਹੌਲੇ ਹੋ ਜਾਣਗੇ, ਪਰ ਕਿੱਥੇ। ਰਿਬੌਂਡਿੰਗ ਕਰਾਈ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਉਹਨਾਂ ਕੁ ਚਿਰ ਰਹਿੰਦੇ, ਥੋੜਾ ਕੁ ਟਾਈਮ ਪਤਲੇ, ਫੇਰ ਉਦਾਂ ਦੇ ਉਦਾਂ ਹੀ ਮੋਸੇ ਦੇ ਬੁੱਥੇ ਹੀ ਹੋ ਜਾਂਦੇ, ਕਿੱਦਾਂ ਦੇ ਹੋ ਜਾਂਦੇ ਟੋਕਰਾ ਜਿਹੇ। ਤਾਂ ਹੀ ਮੈਂ ਜੂੜਾ ਕਰ ਛੱਡਦੀ ਆ ਕਿ ਇਹਨਾਂ ਨੂੰ। ਇਹ ਤਾਂ ਮੇਰਾ ਬੰਦਾ ਹੀ ਨਹੀਂ ਆਖੇ ਲੱਗਦਾ, ਤੇ ਬੰਦਾ ਕਹਿ ਹੀ ਦਿੰਦਾ ਚੱਲ ਸੁੱਖ ਰਿਬੌਂਡਿੰਗ ਹੀ ਕਰਾ ਦਿੰਦਾ ਵਾ ਤੇਰੀ, ਆਹੋ ਵਾਲ ਸਹੀ ਹੋ ਜਾਣਗੇ। ਕਿੱਥੇ ਪਰ। ਚੱਲ ਸਿਰ ਤੇ ਗਿਆ ਹੀ ਵਗ।
ਚਾਰ ਤੇ ਛੇ, ਛੇ ਤੇ ਰਾਈਸ ਟਰੇ ਕਿੱਥੇ ਗਈ ਹੋਈ ਭਲਾ? ਹੂੰ, ਮੈਂ ਕਿਹਾ ਵੇਖਾਂ ਤੇ ਸਹੀ। ਸੈੱਟ ਤੇ ਇੰਨੇ ਪਰ ਅੱਧੋ ਰਾਣੇ ਕਰ ਕਰ ਸੁੱਖ ਨੇ ਸੁੱਟੇ ਆ। ਕੋਈ ਆਹ ਭਾਂਡਾ ਤੋੜ ਦੇ, ਕੋਈ ਆਹ ਤੋੜ ਦੇ। ਐ ਵੀ ਨਾ ਕਿਤੇ ਚੰਗਾ ਭਲਾ ਨਵਾਂ ਹੈਗਾ ਤੇ ਡੰਡ ਲਾ ਛੱਡੇ ਸੈੱਟ ਮੇਰੇ ਦੀ। ਰਾਈਸ ਟਰੇ ਨੂੰ ਪੁੱਛਦੀ ਆ ਵੀ ਭਲਾ ਉਹ ਕਿੱਥੇ ਚਲ ਗਈ। ਹਾਏ, ਕੱਲ ਵਿੱਚੋਂ ਦੀ ਕਿਤੇ ਗਵਾਚ ਗਈ।
ਗੁਰਮੀਤ, ਕੀ ਕਰਨ ਡਈ ਪੁੱਤ?
ਕਰਨਾ ਮੰਮੀ ਜੀ ਕੀ ਆ, ਆ ਪ੍ਰਾਹੁਣੇ ਆਏ ਸੀ ਤੇ ਤੁਹਾਨੂੰ ਪਤਾ ਸੈੱਟ ਤਿੰਨ ਚਾਰ ਅੱਧੋ ਰਾਣੇ ਕਰ ਕਰ ਸੁੱਟੇ ਆ। ਕਿਸੇ ਦੀਆਂ ਦੋ ਪਲੇਟਾਂ ਟੁੱਟ ਗਈਆਂ, ਕਿਸੇ ਦੇ ਦੋ ਗਲਾਸ ਟੁੱਟ ਗਏ।
ਉਹ ਪੁੱਤ, ਇਹਨੂੰ ਟਾਈਮ ਨਾਲ ਸਾਂਭ ਲਿਆ ਕਰੋ।
ਆਹੀ ਪੂਰਾ ਹੀ।
ਤੈਨੂੰ ਪਤਾ ਰੋਜ਼ ਰੋਜ਼ ਪੁੱਤ ਚੀਜ਼ਾਂ ਥੋੜਾ ਆਉਂਦੀਆਂ ਵਾ।
ਤਾਂ ਹੀ ਤੇ ਮੇਰਾ ਕੱਲ ਤੱਕ ਟਾਈਮ ਨਹੀਂ ਲੱਗਾ, ਪ੍ਰਾਹੁਣੇ ਗਏ ਤੇ ਮੈਂ ਕਿਹਾ ਚੱਲ ਹੁਣ ਤੇ ਇਹਨੂੰ ਸਾਂਭ ਲਾ, ਤੇ ਰਾਈਸ ਪਲੇਟ ਫੇਰ ਨਹੀਂ ਵਿੱਚ ਹੈਗੀ। ਵੇਹਨੀ ਆ ਕਿਤੇ ਟੁੱਟ ਤੇ ਨਹੀਂ ਗਈ।
ਤੋੜ ਵੇਖ ਲੈ, ਤੋੜ ਕੇ ਨੁਕਰੇ ਨਕਰੇ ਨਾ ਕਿਤੇ ਲਾਤੀ ਹੋਵੇ।
ਪੁੱਛਦੀ ਆ ਤੇ ਮੈਂ ਕਿਹਾ ਇਹਨੂੰ ਬੈੱਡ ਦੇ ਵਿੱਚ ਰੱਖ ਛੱਡਾਂ, ਚੱਲ ਇਹ ਪੂਰਾ ਸੈੱਟ ਕੱਢ ਲਈਦਾ, ਦੂਜੇ ਤੇ ਅੱਧੋ ਰਾਣੇ ਕੋਈ ਇੱਕ ਅੱਧਾ ਪ੍ਰਾਹੁਣਾ ਆਇਆ ਹੋਵੇ ਤੇ ਦੂਜੇ ਨਾਲ ਸਰ ਜਾਂਦਾ।
ਸੁੱਖ, ਆਹ ਲੈ ਜੂਸ ਪੀ।
ਹਾਂ ਹਾਂ, ਨਹੀਂ ਉਹ ਫੇਰ ਬਣਾ ਲਿਆਏ ਹੁਣੇ ਬੇਲ ਦਾ।
ਉਹ ਬੜਾ ਸਵਾਦ ਹੀ ਉਹ ਬੇਲ ਦਾ ਜੂਸ ਹੈ। ਉਹ ਪਰਸੋਂ ਟੇਸਟੀ ਜਿਹਾ ਨਹੀਂ ਬਣਿਆ, ਹੁਣ ਤੇ ਸਵਾਦ ਹੀ ਬੜਾ ਬਣਿਆ ਵਾ। ਨਾਲੇ ਉਹਦੇ ਚ ਅਸਰ ਬੜਾ ਹੁੰਦਾ, ਠੰਡਾ ਹੁੰਦਾ ਵਾ।
ਮੈਂ ਨਹੀਂ ਪੀਣਾ। ਇੱਕ ਸੈਲ ਮਾਰਦਾ ਵਾ।
ਉਹ ਕਸੈਲ ਕਿਤੇ ਇਹ ਚ ਜ਼ਹਿਰ ਥੋੜੀ ਪਾਈ ਆ, ਜਿਹੜੀ ਚੰਗੀ ਚੀਜ਼ ਹੁੰਦੀ ਕਸੈਲ ਹੀ ਮਾਰਦੀ ਹੁੰਦੀ ਆ।
ਤੇ ਪਰ ਇਹ ਹੋਰ ਤਰ੍ਹਾਂ ਦਾ ਲੱਗਦਾ ਵਾ।
ਪੀਲਾ ਪੀਲਾ ਉਹ ਪੀਲਾ ਗਾ, ਕੋਈ ਨਹੀਂ ਹੋਰ ਤਰ੍ਹਾਂ ਦਾ ਲੱਗਦਾ।
ਮੂੰਹ ਦਾ ਟੇਸਟ ਵੀ ਚੇਂਜ ਹੋ ਜਾਂਦਾ ਵਾ। ਤੁਹਾਨੂੰ ਕੌਣ ਆਂਦਾ, ਤੁਸੀਂ ਬਣਾ ਕੇ ਪੀਆ ਕਰੋ। ਵੈਦ ਵਾਲੇ ਨੁਕਤੇ ਸਾਰੇ ਮੇਰੇ ਤੇ ਜਮਾਉਂਦੇ ਰਹਿੰਦੇ ਜੇ।
ਨਾਲੇ ਹੈ ਹੀ ਵਧੀਆ ਚੀਜ਼ ਆ, ਪੀਜ਼ਾ ਗਾ ਚੀਕ ਲਾ ਕੇ।
ਨਹੀਂ ਪੀਤਾ ਜਾਣਾ। ਤੁਹਾਨੂੰ ਕੌਣ ਆਂਦਾ?
ਤੂੰ ਤੇ ਮੂੰਹ ਏਦਾਂ ਬਣਾਉਂਦੀ ਜਿੱਦਾਂ ਮੈਂ ਜ਼ਹਿਰ ਪਾਤੀ ਆ ਵਿੱਚ।
ਯਾਰ ਬੜੇ ਕਸੈਲਾ ਜਿਹਾ ਲੱਗਦਾ ਅੜਿਆ।
ਕਸੈਲਾ ਇਹ ਨਿੰਮ ਦਾ ਵਾ।
ਆਹੋ, ਉਹਨਾਂ ਨੇ ਕਹਿਣਾ ਵੇ ਆਪਣੀ ਘਰ ਦੀ ਨੂੰ ਬੇਲ ਦੇ ਜੂਸ ਬਣਾ ਬਣਾ ਦੇਣ ਡਿਆ, ਕਿੱਡਾ ਮੈਨੂੰ ਮੇਰੇ ਕੋਲ ਪਹਿਲਵਾਨੀ ਕਰਾਉਣੀ ਆ।
ਨਾਲੇ ਹੌਲੀ ਬੋਲ, ਮੈਂ ਵੀ ਉੱਚੀ ਬੋਲੀ ਜਾਣਾ। ਇੱਥੋਂ ਕਿਸੇ ਨੇ ਸੁਣ ਲਿਆ ਨਾ ਤੇ ਇਹਨਾਂ ਲਾ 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 ਕਰਨੀ ਆ। ਦੂਜੇ ਕਮਰੇ 'ਚ ਬਹਿ ਗਏ ਫਿਰ।
ਤੁਹਾਨੂੰ ਇਹੀ ਚੀਜ਼ਾਂ ਲੱਭਦੀਆਂ ਵਾ। ਬੰਦਾ ਬਨਾਨਾ ਸ਼ੇਕ ਬਣਾ ਲਿਆ ਹੁੰਦਾ, ਮੈਂ ਹੱਸ ਕੇ ਪੀ ਲੈਣਾ ਸੀ।
ਚੱਲ ਪੀ ਲਾ। ਬੜਾ ਕੇ ਬਨਾਨਾ ਸ਼ੇਕ ਆ, ਉਹਦੇ 'ਚ ਕੀ ਆ?
ਆਹੋ ਚੱਲ ਆਪ ਫਿਕਰ ਨਾ ਸਾਂਭ ਲਿਆ ਕਰ, ਉਹਨੂੰ ਤੇ ਫਿਕਰ ਹੈ ਨਹੀਂ ਆ ਵੀ ਕਿਸੇ ਦੇ ਗਾੜੀ ਕੋਈ ਚੱਜ ਦੀ ਚੀਜ਼ ਰੱਖਣੀ ਆ, ਨਾ ਤੇ ਪਤਾ ਚੀਜ਼ ਸਾਂਭਣ ਦਾ ਤੇ ਨਾ ਗਾੜੀ ਪ੍ਰਾਹੁਣੇ ਤੇ ਰੱਖਣ ਦਾ ਹੀ ਪਤਾ ਉਹਨੂੰ।
ਚੱਲ ਮੰਮੀ, ਵਾਧਾ ਘਾਟਾ ਹੋ ਹੀ ਜਾਂਦਾ, ਟੁੱਟ ਹੀ ਜਾਂਦੀ ਆ ਚੀਜ਼, ਕੋਈ ਗੱਲ ਨਹੀਂ, ਪਰ ਇਹ ਥੋੜਾ ਸਾਰੇ ਇੱਕੋ ਜਿਹੇ ਆਪਾਂ ਕਰ ਛੱਡਨੇ ਆ, ਇਹਨੂੰ ਪਾਸੇ ਰੱਖ ਲੈਨੇ ਆ।
ਆਹੋ ਪੁੱਤ, ਰੱਖ ਲਾ ਫਿਰ ਇਹਨੂੰ, ਸਾਂਭ ਲਾ ਚੰਗਾ।
ਆਹੋ।
ਤੇ ਬਾਕੀ ਕੰਮ ਧੰਦਾ ਕਰ ਲਿਆ?
ਹਾਂ ਮੰਮੀ, ਹੋ ਗਿਆ। ਵੇਖਾਂ ਹਾਂ, ਝਾੜੂ ਪੋਚਾ ਸਾਰਾ ਕਰਕੇ ਵਿਹੜਾ ਪੂਰਾ ਧੋਤਾ ਹੀ ਓ, ਤੇ ਹੁਣ ਆਈ ਓ ਮੈਂ ਨਹਾ ਧੋ ਕੇ, ਤੇ ਉਹਨੇ ਅਜੇ ਰੋਟੀ ਤਵੇ ਤੇ ਨਹੀਂ ਪਾਈ ਮੈਨੂੰ ਜਾਪਦੀ, ਨਹਾ ਕੇ ਨਿਕਲੀ ਆ। ਜੇ ਸੁਰਖੀ ਬਿੰਦੀ ਹੋ ਜੂ ਉਹਦੀ ਕੋਈ ਤੇ ਫਿਰ ਭਾਵੇਂ ਕਰ ਲਵੇ।
ਅਜੇ ਕੁਛ ਵੀ ਨਹੀਂ ਕੀਤਾ ਉਹਨੇ?
ਨਾ ਮੰਮੀ, ਰੋਟੀ ਨਹੀਂ ਅਜੇ ਪੱਕੀ। ਮੈਂ ਸਗੋਂ ਆਖਣ ਡਈ ਹਾਂ, ਮੈਂ ਕਿਹਾ ਵੇਹਨੀ ਆ ਜੇ ਲੱਸੀ ਹੋਈ ਤੇ ਲੱਸੀ ਮਿੱਠਾ ਪਾ ਕੇ ਲੱਸੀ ਬਣਾਉਨੇ ਆ।
ਨਹਾ ਧੋ ਕੇ ਤਿਆਰ ਹੋਣ ਦਾ ਪਤਾ ਵਾ ਤੇ ਬਸ ਇਹ ਨਹੀਂ ਪਤਾ ਵੀ ਰਸੋਈ 'ਚ ਵੀ ਵੜਨਾ ਵਾ ਮੈਂ।
ਨਾ ਮੇਰਾ ਤੇ ਅੱਜ ਕੰਮ ਕਰਦੀ ਕਰਦੀ ਨੂੰ ਚੱਕਰ ਆਉਣ ਡਏ ਆ ਤੇ ਜੀ ਨੂੰ ਘਬਰਾਹਟ ਜੀ ਹੋਣ ਡਈ ਆ ਮਾਂ, ਜਿਵੇਂ ਮੈਂ ਤੇ ਡਿੱਗ ਪੈਣਾ ਹੁੰਦਾ। ਮੈਂ ਕਿਹਾ ਨਾ ਤੇ ਮੈਂ ਬੋਤਲ ਹੀ ਲਵਾ ਕੇ ਆਵਾਂ।
ਗਰਮੀ ਵੀ ਬੜੀ ਗਰਮੀ ਵੀ ਬੜੀ ਆ, ਤੂੰ ਤੇ ਰੋਜ਼ ਹੀ ਵਿਹੜਾ ਕੂਚਣ ਡੈ ਪੈਂਦੀ, ਇਹਨੂੰ ਧੋਣ ਡੈ ਪੈਂਦੀ, ਰੋਜ਼ ਕੀ ਲੱਗ ਜਾਂਦਾ ਵਾ?
ਮੰਮੀ ਵਾਹਵਾ ਘੱਟਾ ਘੁੱਟਾ ਜਿਹਾ ਸਾਫ਼ ਹੋ ਜਾਂਦਾ ਵਾ, ਅਜੇ ਸਫਾਈ ਹੋਣ ਵਾਲੀ ਆ ਤੇ ਇੱਟਾਂ ਹੀ ਲੱਗੀਆਂ ਉੱਤੇ ਆਪਾਂ ਪਾਇਆ ਵਾ ਘੋਲ ਜਿਹਾ, ਉਹਦੇ ਕਰਕੇ ਝਾੜੂ ਨਾਲ ਵੀ ਨਹੀਂ ਪੂਰਾ ਨਿਕਲਦਾ।
ਚੱਲ ਇੱਕ ਦਿਨ ਛੱਡ ਕੇ ਕਰ ਲਿਆ ਕਰ ਇਹ।
ਆਹੋ, ਤੇ ਵੇਹਨੀ ਆ ਮੈਂ, ਮੈਨੂੰ ਲੱਗਦਾ ਮੈਨੂੰ ਡ੍ਰਿਪ ਲਵਾਉਣ ਜਾਣਾ ਪੈਣਾ ਈ ਮੰਮੀ, ਮੇਰਾ ਤੇ ਹਾਲ ਕੋਈ ਨਹੀਂ।
ਚੱਲ ਜਿੱਦਾਂ ਤੈਨੂੰ ਸਹੀ ਲੱਗਦਾ ਓਦਾਂ ਕਰ ਲਾ। ਦੱਸ, ਇੱਕ ਨੂੰ ਹੀ ਫਿਕਰ ਵਾ, ਦੂਜੀ ਤੇ ਫਿਕਰ ਬੇਫਿਕਰੀ ਆ ਵੀ ਮੈਨੂੰ ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਆ। ਇੱਕ ਜਾਣੇ ਦੇ ਫਿਰ ਸਿਰ ਤੇ ਕਿੱਦਾਂ ਘਰ ਚੱਲਦਾ ਵਾ?
ਸੁੱਖ,
ਹਾਂਜੀ ਦੀਦੀ।
ਲੱਸੀ ਮਿੱਠੀ ਆਖਣ ਡਈ ਹਾਂ, ਬਣਾ ਲਈ ਉਹ? ਬਸ ਮੈਨੂੰ ਕਿਉਂ ਨਹੀਂ ਦਿੱਤੀ?
ਮੈਂ ਭਾਬੀ ਜੂਸ ਹੀ ਬਣਾਤਾ ਸੁੱਖ ਨੂੰ ਫਿਰ।
ਕਾਹਦਾ ਬਣਾਇਆ ਜੂਸ?
ਬੇਲ ਦਾ।
ਤੇ ਤੈਨੂੰ ਅਸੀਂ ਕੋਈ ਨਹੀਂ ਲੱਭੇ?
ਤੁਸੀਂ ਲੱਸੀ ਬਣਾ ਲੈਣੀ ਸੀ ਜਾਂ ਉਹ ਪਾ- ਬਣਾ ਲੈਣਾ ਸੀ, ਕੀ ਕਹਿੰਦੇ ਹੁੰਦੇ ਆ, ਛਬੀਲ ਵਾਲਾ ਪਾਣੀ, ਰੂਹ ਅਫਸਾ ਜਿਹਾ ਸ਼ਰਬਤ।
ਸਰ
ਨਹੀਂ ਤੇ ਤੈਨੂੰ ਅੱਜ ਕੱਖ ਨਹੀਂ ਲੱਭਾ? ਓਦਾਂ ਤੇ ਆਨਾ ਮੈਂ ਜੋ ਕੁਛ ਕਰਦੀ ਸੌਖੀ ਕਰਦੀ ਆ। ਮਰ ਗਈ ਮੈਂ, ਸਾਰਾ ਕ- ਵਿਹੜਾ ਧੋਂਦੀ ਤੇ ਸਾਰੇ ਕੰਮ ਕਰਦੀ, ਸਾਰਾ ਕੁਛ ਕਰਦੀ, ਤੇ ਜੂਸ ਤੂੰ ਇਹਨੂੰ ਲਿਆ ਲਿਆ ਦੇਣ ਡਿਆ ਵਾ। ਉਹ ਮੈਨੂੰ ਇਹ ਜੈਲਸੀ ਕੋਈ ਨੀ ਗੀ ਵੀ ਜੂਸ ਪੀਣ ਕਿਉਂ ਡਈ ਆ। ਕਿਸੇ ਦਾ ਵੀ ਚਿੰਤਾ ਕਰ ਲਿਆ ਕਰੋ, ਕਿਸੇ ਦਾ ਵੀ ਫਿਕਰ ਕਰ ਲਿਆ ਕਰੋ।
ਤੇ ਦੀਦੀ ਹਾਂ, ਰਸੋਈ ਤੁਸੀਂ ਬਣਾ ਕੇ ਪੀ ਲਓ, ਮੇਰਾ ਬੰਦਾ ਉਹਨੇ ਮੈਨੂੰ ਹੀ ਬਣਾ ਬਣਾ ਚੀਜ਼ਾਂ ਲਿਆ ਕੇ ਦੇਣੀਆਂ ਵਾ। ਨਾਲੇ ਆ ਮੈਨੂੰ ਜੂਸ ਹੀ ਨਹੀਂ ਬਣਾਉਣਾ ਆਉਂਦਾ।
ਕਿਉਂ?
ਅਸੀਂ ਸਾਰੇ ਉਹਦੇ ਦੁਸ਼ਮਣ ਆ? ਅਸੀਂ ਉਹਦੇ ਕੁਛ ਨਹੀਂ ਲੱਗਦੇ? ਮਤਲਬ ਇੱਕ ਬੰਦਾ ਘਰ ਦੇ ਵਿੱਚ ਚੀਜ਼ ਬਣਾਵੇ, ਸਾਰੇ ਪਰਿਵਾਰ ਵਾਸਤੇ ਨਹੀਂ ਬਣਾ ਸਕਦਾ? ਫੈਮਿਲੀ ਆਪਣੀ ਕੋਈ ਵੱਖਰੀ ਵੱਖਰੀ ਆ?
ਤੇ ਜੇ ਉਹਨੇ ਕਿਤੇ ਅੱਜ ਮੈਨੂੰ ਬਣਾ ਹੀ ਦਿੱਤਾ ਕਰਮਾਂ ਦੇ ਮਾਰੇ ਨੇ, ਤੇ ਤੁਸੀਂ ਗੱਲ ਚੁੱਕ ਲਓ।
ਮੈਂ ਨਹੀਂ ਆ, ਅੱਗੇ ਤੇ ਉਹਨੇ ਕਦੀ ਤੈਨੂੰ ਕੁਛ ਲੈ ਕੇ ਨਹੀਂ ਦਿੱਤਾ, ਕੁਛ ਬਣਾ ਕੇ ਨਹੀਂ ਦਿੱਤਾ।
ਉਹ ਚੱਲ ਭਾਬੀ, ਲੜੋ ਨਾ, ਲੜੋ ਨਾ, ਕੋਈ ਗੱਲ ਨਹੀਂ। ਤੁਸੀਂ ਵੀ ਕੰਮ ਕਰਨ ਡੇ ਜੇ, ਉਹ ਉਹ ਕਿੰਨਾ ਕੁ ਬਣਦਾ ਟਾਈਮ ਲੱਗਣਾ।
ਲੜਨ ਦੀ ਗੱਲ ਨਹੀਂ ਸਾਬੀ ਹੈਗੀ, ਗੱਲ ਆ ਗੱਲ ਕਰਨ ਦੀ। ਵੇਖ, ਜਦੋਂ ਚੌਂਕੇ ਦੇ ਵਿੱਚ ਲੱਗੀ ਆ ਕੰਮ ਧੰਦਾ ਸਾਂਭਣ ਲਈ, ਮੈਂ ਸਾਰਾ ਬਾਹਰ ਦਾ ਹਵੇਲੀ ਦਾ ਸਾਰਾ ਮੰਮੀ ਨਾਲ ਸੰਭਾਲ ਕੇ ਆਈ, ਘਰੋਂ ਸਾਰਾ ਸਾਂਭਿਆ, ਠੀਕ ਆ? ਤੇ ਕੀ ਗੱਲ, ਕੋਈ ਨਾਸ਼ਤਾ ਪਾਣੀ ਕਰਾਉਣ ਦਾ ਕਿਸੇ ਦਾ ਫਰਜ਼ ਹੀ ਨਹੀਂ ਬਣਦਾ ਵੀ ਰੋਟੀ ਆਪਣੀ ਲੇਟ ਆ?
ਠੀਕ ਨਹੀਂ, ਤੁਹਾਨੂੰ ਵੀ ਪਤਾ ਵਾ।
ਤੇ ਮੈਂ ਠੀਕ ਆ?
ਬਹਾਨੇ ਹੀ ਆ ਇੱਥੇ ਸਾਰੇ।
ਤੁਹਾਨੂੰ ਤੇ ਆਪੋ ਆਪਣੀ ਲੱਗੀ ਰਹਿੰਦੀ ਆ। ਕੋਈ ਫੈਮਿਲੀ ਬਾਰੇ ਵੀ ਸੋਚ ਲਿਆ ਕਰੋ ਵੀ ਆਪਾਂ ਸਾਰੇ ਚੀਜ਼ ਬਣਾ ਲਈਏ, ਇਕੱਠੇ ਖਾ ਲਈਏ, ਪੀ ਲਈਏ।
ਜਾਓ
ਇੰਨ
ਤੁਹਾਨੂੰ ਤੇ ਇਹੋ ਰਹਿੰਦਾ, ਮੈਨੂੰ ਲੱਗਦਾ ਤੁਹਾਡਾ ਇਰਾਦਾ ਹੀ ਆ ਵੀ ਅਸੀਂ ਵੱਖਰੇ ਵੱਖਰੇ ਹੀ ਰਹੀਏ।
ਜਾਓ ਭਾਬੀ, ਤੁਸੀਂ ਬਣਾ ਲਓ ਜਾ ਕੇ, ਨਾਲੇ ਮੈਨੂੰ ਵੀ ਦਿਓ, ਨਾਲੇ ਵੀਰ ਵੀ ਆਉਣ ਵਾਲਾ, ਉਹ ਵੀ ਪੀ ਲੂਗਾ।
ਇੰਨਾ ਚਿਰ ਹੋ ਗਿਆ ਫੈਮਿਲੀ ਵੱਲ ਨੂੰ ਹੀ ਸੋਚਣ ਡਈ।
ਆਹੋ, ਮੈਂ ਤੇਰੇ ਲਈ ਨਹੀਂ ਬਣਾਉਂਦੀ, ਤੂੰ ਇਹਨੂੰ ਬਣਾ ਕੇ ਦਿੱਤਾ, ਇਹ ਤੈਨੂੰ ਬਣਾ ਕੇ ਦਵੇ। ਮੈਂ ਬਣਾ ਲਊਂਗੀ ਸੱਸ ਆਪਣੀ ਲਈ ਤੇ ਵੀਰ ਤੇਰੇ ਲਈ, ਮੈਂ ਆਪੇ ਬਣਾ ਲਊਂਗੀ, ਮੰਮੀ ਨੂੰ ਬਣਾ ਕੇ ਦੇ ਲਾਂਗੀ।
ਚੰਗਾ ਚੰਗਾ ਹੈ।
ਰਾਈਸ ਟਰੇ ਕਿੱਥੇ ਗਈ ਆ? ਭਾਂਡੇ ਮੈਂ ਵੇਖਣ ਡਈ, ਉਹਨਾਂ ਵਿੱਚ ਹੈ ਹੀ ਨਹੀਂਗੀ।
ਕਿਚਨ 'ਚ ਹੀ ਹੋਣੀ ਆ।
ਤੇ ਪਾਈ ਕਿਉਂ ਨਹੀਂ ਉੱਥੇ, ਰੱਖੀ ਕਿਉਂ ਨਹੀਂ? ਮੈਂ ਤੇ ਉੱਥੋਂ ਸਾਰੇ ਭਾਂਡੇ ਵੇਖ ਕੇ ਪੋਲੋਥੀਨ ਚ ਪਾਏ ਆ ਤੇ ਉਹ ਹੈ ਹੀ ਨਹੀਂਗੀ ਵਿੱਚ। ਹੋਰ ਆਪਣੇ ਸੈੱਟ ਦੋ ਤਿੰਨ ਅੱਧੋ ਰਣੇ ਹੋਏ ਪਏ ਆ। ਮਤਲਬ ਕਿ ਫੇਰ ਆਖਣਾ ਵੀ ਇਹ ਚਤਰਾਈ ਕਰਦੀ ਆ, ਤੇ ਤੈਨੂੰ ਨਹੀਂ ਪਤਾ ਵੀ ਆਪਾਂ ਸੈੱਟ ਸਾਂਭਣਾ ਵਾ?
ਭਾਬੀ, ਉਹਨੂੰ ਅੱਗੇ ਠੀਕ ਨਹੀਂ ਤੇ ਤੁਸੀਂ ਹੋਰ ਟੈਨਸ਼ਨਾਂ ਦੇਣ ਡਏ ਜੇ।
ਤੇ ਲੈ ਜਾ ਚੁੱਕ ਕੇ ਹਸਪੀਟਲ, ਡ੍ਰਿਪਾਂ ਲਵਾ, ਉੱਥੇ ਐਡਮਿਟ ਕਰ ਦੇ।
ਲੈ।
ਹੁਣ ਦੀਦੀ ਤੁਹਾਨੂੰ ਬਸ ਮੇਰੇ ਜੂਸ ਹੀ ਚੁੱਭ ਗਿਆ ਵਾ, ਉੱਤੋਂ ਹੀ ਡਹਿ ਕੇ ਰੌ- ਰੌਲਾ ਪਾਉਣ ਤੁਸੀਂ।
ਮੈਨੂੰ ਜੂਸ ਨਹੀਂ ਚੁੱਭਾ, ਮੈਨੂੰ ਇਹ ਚੀਜ਼ ਚੁੱਭੀ ਆ ਵੀ ਤੈਨੂੰ ਕੱਲੀ ਨੂੰ ਚੀਜ਼ ਬਣਾ ਕੇ ਦੇਣੀ ਆ। ਅਸੀਂ ਬਣਾਈਏ ਤੇ ਅਸੀਂ ਸਾਰਿਆਂ ਨੂੰ ਚੀਜ਼ ਦਈਏ।
ਕਿੱਦਣ ਤੁਸੀਂ ਸਾਰਿਆਂ ਨੇ ਬਣਾ ਕੇ ਦਿੱਤੇ ਜੇ?
ਨਾ ਨਾ, ਤੈਨੂੰ ਤੇ ਚੇਤਾ ਹੀ ਭੁੱਲ ਗਿਆ। ਜੇ ਤੈਨੂੰ ਰੋਟੀਆਂ ਆਖਿਆ, ਤੂੰ ਰੋਟੀਆਂ ਆਲੂ ਦੀਆਂ ਚੇਚੇ ਉਧਰ ਸਾੜ ਦੀ ਮਾਰੀ ਛੱਡ ਕੇ ਆਈ ਵੀ ਮੈਂ ਨਹੀਂ ਪਕਾਉਣੀਆਂ।
ਸੁੱਖ ਚੁੱਪ ਕਰ।
ਜਦ ਛੱਡ ਹੀ ਦੋ ਕੰਮ ਵੀ ਅਸੀਂ ਕਰਨਾ ਹੀ ਨਹੀਂਗਾ, ਮੈਂ ਆਪੇ ਕਰ ਲਿਆ ਕਰੂੰ, ਮੈਨੂੰ ਕਿਹੜਾ ਕਰਨਾ ਨਹੀਂ ਆਉਂਦਾ।
ਬੋਲਣਾ ਮੈਨੂੰ ਵੀ ਆਉਂਦਾ, ਇਹਦਾ ਮਤਲਬ ਮੈਂ।
ਕਿੱਡੇ ਚਲਾਕ ਨੇ, ਉਹ ਗੱਲਾਂ ਕਰੀ ਜਾਂਦੀ ਆ, ਉਹ ਹੱਥ ਮਾਰ ਮਾਰ ਚੁੱਪ ਕਰਾਈ ਜਾਂਦਾ। ਮਤਲਬ ਮੈਂ ਹੀ ਬੇਵਕੂਫ ਹੋ ਗਈ, ਮੈਂ ਹੀ ਸ਼ਦੈਣ ਹੋ ਗਈ।
ਭਾਬੀ ਆ ਵੇਖ ਲਓ।
ਮੰਮੀ, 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 ਇੱਕ ਤੇ ਮੰਮੀ ਨੂੰ ਖੰਭ ਲੱਗੇ ਰਹਿੰਦੇ ਆ, ਪਤਾ ਨਹੀਂ ਕਿੱਥੇ ਗਈ ਰਹਿੰਦੀ ਆ। ਮੰਮੀ, ਮੰਮੀ, ਕਿੱਥੇ ਚਲ ਗਏ ਹੋ ਮੰਮੀ? ਹਾਂ ਹੈ, ਆ ਹਵੇਲੀ ਚ ਵੀ ਹੈ ਨੀ ਗੀ।
ਬਾਹਰ ਵੇਖਣੀ ਜਾ ਕੇ ਕਿੱਡੇ ਇਹਨਾਂ ਨੂੰ ਜੂਸ ਪੀਣੇ ਆਉਂਦੇ ਆ, ਬਸ਼ਰਮ ਨਾ ਹੋਣ ਤੇ ਕਿਤੇ।
ਸੁੱਖ ਇਹਦੀ ਇੰਨੀ ਚਲਾਕ ਹੈ ਨਾ ਭਾਬੀ, ਇੰਨੀ ਚਲਾਕ। ਵੇਖ ਲਾ ਵੀ ਥੋੜਾ ਜਿਹਾ ਹੀ ਕੰਮ ਅੱਜ ਕੀਤਾ ਈ, ਮੈਨੂੰ ਕਿਹੜਾ ਦਿਖਣ ਨਹੀਂ ਡਿਆ। ਹਾਂ, ਉਹ ਤੇਰਾ ਕੰਮ ਵੀ ਕਿੱਡਾ ਚਾਰਾਂ ਘਰਾਂ ਦਾ ਕੰਮ ਕਰਦਾ।
ਆਪਣੇ ਘਰ ਦੇ ਕੀਤਾ, ਤੁਸੀਂ ਵੀ ਮਾਸਾ ਦੇ ਦਿੰਦੇ ਆ ਉੱਧਰ ਵੀ ਬਣਾ ਕੇ, ਜਾਣ ਕੇ ਲੜਾਈ ਮੁੱਲ ਲੱਲੀ ਨਾ।
ਮੈਂ ਤੇ ਬਣਾਇਆ ਹੀ ਇੰਨਾ ਗਿਆ।
ਵੇ ਤੁਸੀਂ ਵੀ ਜਾਣ ਕੇ ਪੁੱਠੇ ਕੰਮ ਕਰਦੇ ਜੇ, ਉਹਨਾਂ ਨੂੰ ਤਾਂ ਅੱਗੇ ਇਹ ਗੱਲ ਦਾ ਚੁੱਭਦੀ ਰਹਿੰਦੀ ਆ ਵੀ ਤੁਸੀਂ।
ਚੁੱਭਦੀ ਰਹਿਣ ਦੇ, ਕੋਈ ਗੱਲ ਨਹੀਂ। ਹਾਂ।
ਮੰਮੀ ਇੰਨੀਆਂ ਆਵਾਜ਼ਾਂ ਮਾਰੀਆਂ, ਹਾਏ ਤੈਨੂੰ ਕੀ ਹੋ ਗਿਆ?
ਕੀ ਹੋ ਗਿਆ? ਮੈਨੂੰ ਕੀ ਹੋਣਾ ਸੀ, ਮੈਂ ਤਾਂ ਇੱਧਰ ਵੱਲ ਵਾਲੀ ਧਿਆਨ ਦਿੱਤਾ, ਮੈਂ ਵੇਖਣ ਡਈ ਆ ਵੀ ਵੱਲ ਸਾਰੀ ਸੁੱਕ ਹੀ ਗਈ ਆ।
ਮੰਮੀ ਮੈਂ ਦੋਵਾਂ ਹਵੇਲੀਆਂ 'ਚ ਝਾਤੀ ਮਾਰ ਕੇ ਆਈ, ਹਾਏ ਰੱਬਾ ਤੁਹਾਡੇ ਇੰਨੇ ਉਤਰਾ ਕੰਨ ਨਹੀਂ ਕੰਮ ਕਰਦੇ, ਮੈਂ ਉਧਰੋਂ ਨਿਕਲ ਕੇ ਗਈ, ਤੁਹਾਨੂੰ ਇੱਥੇ ਆਵਾਜ਼ ਨਹੀਂ ਸੁਣੀ ਮੇਰੀ?
ਮੇਰਾ ਪੁੱਤ ਧਿਆਨ ਹੀ ਇੱਧਰ ਹੀ, ਮੈਂ ਵੇਖਿਆ ਹੀ ਤੈਨੂੰ ਤੇ ਕੀ ਹੋਇਆ ਵਾ?
ਹੋਇਆ ਮੰਮੀ ਹੁਣ ਨੂੰ ਕੋਈ ਕਸਰ ਰਹਿ ਗਈ? ਮੈਂ ਤੁਹਾਨੂੰ ਕਹਿਣ ਡਈ ਸੀ ਨਾ ਵੀ ਲੱਸੀ ਬਣਾ ਲੈਨੇ, ਚੱਲ ਸੁੱਖ ਨਾਲ ਨੀ ਲੱਸੀ ਬਣਾ ਪੀ ਲੈਨੇ ਆ, ਰੋਟੀ ਲੇਟ ਥੋੜੀ ਜੀ।
ਤੇ ਬਣਾ ਲੈਂਦੀਆਂ ਲੱਸੀਆਂ ਫਿਰ।
ਆਹੋ ਲੱਸੀ ਆਪਾਂ ਨੂੰ ਕੌਣ ਦਿੰਦਾ, ਉਧਰ ਤੇ ਅਗਲਾ ਜੂਸ ਬਣਾ ਬਣਾ ਦਿੰਦਾ। ਮੈਂ ਸੁੱਖ ਕੋ ਗਈ, ਮੈਂ ਕਿਹਾ ਲੱਸੀ ਬਣਾ ਲੈਨੇ ਤੇ ਚੱਲ ਲਿਆ ਬਣਾ ਲਈ, ਆਪਾਂ ਸਾਰੇ ਜਣੇ ਪੀ ਲੈਨੇ ਆ। ਜਾਂ ਮੈਂ ਗਈ ਤੇ ਉੱਥੇ ਜੂਸ, ਮੈਂ ਕਿਹਾ ਲੱਸੀ ਖਰੇ ਬਣਾ ਲਈ ਹੋਣੀ, ਚੱਲ ਆਪ ਲੈ ਕੇ ਆ ਗਈ ਆ। ਅਹੇ ਮੈਨੂੰ ਤਾਂ ਸਾਬੀ ਨੇ ਜੂਸ ਬਣਾ ਕੇ ਲਿਆ, ਭਾਬੀ ਮੈਨੂੰ ਜੂਸ ਬਣਾ ਕੇ ਲਿਆ ਕੇ ਦਿੱਤਾ, ਇਹ ਠੀਕ ਨੀ ਗੀ। ਆਪਾਂ ਸਾਰੇ ਬਸ ਕੁਛ ਵੀ ਨਹੀਂ।
ਉਹ ਠੀਕ ਨਹੀਂ ਆ ਤੇ ਜਿਹੜੇ ਦੂਜੇ ਆ ਉਹ ਐਵੇਂ ਸ਼ਦਾਈ ਤੁਰੇ ਫਿਰਦੇ ਸਵੇਰ ਦੇ ਉੱਠ ਕੇ, ਨਾ ਕੋਈ ਕੰਮ ਨਾ ਕੋਈ ਧੰਦਾ, ਤੇ ਜੂਸ ਮੰਜੀ ਤੇ ਲਿਆ ਲਿਆ ਦੇਣ ਡਿਆ ਉਹਨੂੰ।
ਨਹੀਂ ਮੇਰੀ ਗੱਲ ਸੁਣੋ, ਮਤਲਬ ਆਪਾਂ ਬੰਦਿਆਂ ਚੋਂ ਬੰਦੇ ਨਹੀਂ ਹੈਗੇ, ਆਪਾਂ ਪਰਿਵਾਰ ਚੋਂ ਫੈਮਿਲੀ ਚੋਂ ਹੀ ਨਹੀਂ ਹੈਗੇ, ਇੱਕ ਸਿਰਫ ਉਹ ਉਹਦੀ ਕਰੀ ਜਾਏ ਉਹਦੀ ਕਰੀ ਜਾਏ।
ਪਰਿਵਾਰ ਉਹ ਸਮਝਦਾ ਹੀ ਨਹੀਂ ਆਪਣਾ, ਪਰਿਵਾਰ ਸਮਝਦਾ ਹੋਵੇ ਤਾਂ ਫਿਰ ਏਦਾਂ ਹੀ ਕਰੇ।
ਹੈਂ ਮੈਂ ਮੈਂਗੋ ਜੂਸ ਬਣਾਇਆ, ਸਾਰਿਆਂ ਤੋਂ ਪਹਿਲਾਂ ਇਹਨਾਂ ਨੂੰ ਦੋਵਾਂ ਨੂੰ ਅੰਦਰ ਦੇ ਕੇ ਆਈ, ਆਪਣੇ ਰੂਮ 'ਚ ਮੈਂ ਬਾਅਦ 'ਚ ਖੜਿਆ ਇਹਨਾਂ ਵਾਸਤੇ।
ਵਿਦਕਰੇ ਆਪ ਆਉਂਦੇ ਆ, ਮੁੜ ਕੇ ਕਹਿਣਾ ਮੰਮੀ ਪਾਉਂਦੀ, ਚਾਹੇ ਭਾਬੀ ਪਾਉਂਦੀ, ਚਾਹੇ ਵੀਰ ਪਾਉਂਦਾ।
ਮੈਂ ਤੇ ਆਖਿਆ, ਮੈਂ ਕਿਹਾ ਬਾਅਦ 'ਚ ਆਖਣਾ ਵਾ ਵੀ ਇਹ ਕਰਦੀ ਆ ਏਦਾਂ, ਇਹ ਚਤਰਾਈਆਂ ਕਰਦੀ ਆ, ਸਾਨੂੰ ਆਂਦੀ ਆ ਐਵੇਂ।
ਕੁਛ ਨੀ ਹਾਲ, ਦੋਵੇਂ ਜੀ ਇੱਕੋ ਜਿਹੇ ਹੋ ਗਏ ਆ।
ਮੈਨੂੰ ਨੀ ਮੰਮੀ ਗੱਲ ਸਮਝ ਆਈ, ਕਦੀ ਮੈਂ ਅੱਜ ਰੋਟੀਆਂ ਨੀ ਪਕਾਉਣੀਆਂ, ਅੱਜ ਮੈਂ ਆਹ ਨੀ ਕਰਨਾ, ਆਹ ਨੀ ਕਰਨਾ, ਇੰਨਾ ਸ਼ਰੀਕਾ ਕਰਦੀ, ਇੰਨਾ ਸ਼ਰੀਕਾ ਕਰਦੀ, ਕੋਈ ਹਿਸਾਬ ਨੀ।
ਸ਼ਰੀਕੇ ਵਾਲਾ ਉਹ ਤੇ ਕਰਦੀ ਕਰਦੀ ਆ, ਸਾਬੀ ਆਪ ਕਰਨ ਡਿਆ ਪਿਆ ਵਾ। ਸਾਬੀ ਕਹਿੰਦਾ ਮੈਨੂੰ ਅੱਡ ਹੀ ਕਰ ਦੋ।
ਮੰਮੀ ਇਹਨਾਂ ਦੇ ਲੱਛਣ ਹੀ ਇਹ ਲੱਗਦੇ ਮੈਨੂੰ, ਲੱਛਣ ਹੀ ਇਹੋ ਨੇ, ਇਹ ਕਰਨੀ ਇਹ ਕੁਛ ਤਾਂ ਡੇ ਆ।
ਇਹਨਾਂ ਦਾ ਇਰਾਦਾ ਵੀ ਅਸੀਂ ਏਦਾਂ ਕਰਾਂਗੇ ਤੇ ਸਾਨੂੰ ਅੱਡ ਕਰ ਦੇਣਗੇ।
ਤੇ ਕੋਈ ਨੀ ਹੋ ਜਾਣ ਅੱਡ,
ਹੋ ਜੇ ਨਾ ਸਾਨੂੰ ਕੀ ਕਰਨਗੇ ਜੇ ਹੋ ਵੀ ਜਾਣਗੇ ਅੱਡ ਤੇ।
ਹੋ ਜਾਣ ਅੱਡ, ਹੋ ਕੇ ਕੀ ਲੈ ਲੈਣਗੇ?
ਲੈ ਲੈਣਗੇ, ਕਰਦਾ ਵੀ ਕੀ ਆ।
ਉਰੇ ਆ ਮੰਮੀ ਮੇਰੀ ਗੱਲ ਸੁਣ ਪਹਿਲਾਂ।
ਵੇ ਸਾਬੀ, ਆ ਕੀ ਕਰਤੂਤ ਕੀਤੀ ਤੂੰ ਅੱਜ?
ਕੀ ਹੋਇਆ ਮੰਮੀ?
ਹੋਇਆ ਕੀ ਆ ਤੈਨੂੰ? ਹੋਰ ਕੋਈ ਘਰ ਚ ਜੀ ਨਹੀਂ ਦੀਦਾ?
ਭਾਜੀ ਸਾਰਿਆਂ ਲਈ ਬਣਾਉਂਦਾ ਸਾਬੀ, ਤੂੰ ਸਾਰਿਆਂ ਲਈ ਬਣਾਉਂਦਾ।
ਲੈ ਸਾਡੇ ਘਰ ਚ ਤੇ ਉਹ ਗੱਲ ਆ, ਨਿੱਕੀ ਜਿਹੀ ਤੀਲੀ ਲੱਗਣੀ ਚਾਹੀਦੀ।
ਤੈਨੂੰ ਨਾ ਤੂੰ ਚੁੱਪ ਕਰ ਜਾ, ਨਿੱਕੀ ਜਿਹੀ ਤੀਲੀ ਦੀ ਵੇ ਚੁੱਪ ਕਰ ਜਾ ਤੂੰ।
ਆ ਮੰਮੀ, ਮੈਂ ਕਿਹੜਾ ਪੀਪਾ ਘਿਓ ਦਾ ਵਰਤਾਤਾ ਵਾ, ਜੂਸ ਹੀ ਗਲਾਸ ਇੰਨਾ ਕੁ।
ਪੀਪਾ ਪੀਪਾ ਘਿਓ ਦਾ ਵਰਤਾ ਤਾਂ ਨਹੀਂ, ਤੇਰੀ ਗੱਲ ਜਿਹੜੀ ਉਹ ਨਿੱਕੀ ਜੀ ਆ, ਜਿਹੜਾ ਮਨੀ ਤੇ ਗੁਰਮੀਤ ਕਰਦੇ ਉਹ ਐਡੀ ਵੱਡੀ ਹੋ ਜਾਂਦੀ ਹਨਾ, ਤੇ ਸ਼ਰੀਕੇ ਵਾਰੀਆਂ ਤੂੰ ਕਰਦਾ ਸ਼ਰੀਕੇਬਾਜ਼ੀਆਂ ਕਰਦਾ ਕੌਣ ਆ?
ਮੰਮੀ ਤੁਸੀਂ ਵੀ
ਘਰ ਦੇ ਵਿੱਚ ਸ਼ਰੀਕੇਬਾਜ਼ੀਆਂ ਨਹੀਂ ਚੰਗੀਆਂ ਹੁੰਦੀਆਂ।
ਮੰਮੀ, ਕਿਸੇ ਦੀ ਵੀ ਸੁਣ ਲਿਆ ਕਰੋ ਕਿ ਬਸ ਇੱਕੋ ਸੱਟੇ ਬੋਲੀ ਜਾਣਾ ਹੁੰਦਾ, ਬੋਲੀ ਜਾਣਾ, ਬੋਲਣ ਲੱਗੇ ਸਾਹ ਵੀ ਲੈ ਲਿਆ ਕਰੋ ਮਾਸਾ।
ਸਾਹ ਲਿਆ ਨੀ, ਬਹੁਤੀ ਮੱਤ ਨਾ ਦੇ ਮੈਨੂੰ।
ਹਾਂ
ਵੇਖਿਆ ਮੰਮੀ, ਬੋਲਣ ਦੇ ਤਰੀਕੇ ਵੇਖ ਲਓ ਇਹਨਾਂ ਦੇ।
ਹਾਂ, ਸਾਡੇ ਤਰੀਕੇ ਸਹੀ ਹੀ
ਇਹਨਾਂ ਦੇ
ਸੁੱਖ, ਤੂੰ ਚੁੱਪ ਕਰ, ਰਹਿਣ ਦੇ ਰੌਲੀ, ਔਰ ਰਹਿਣ ਦੇ ਰੌਲੀ ਪਾਉਣੀ ਇਹਨਾਂ।
ਵਿਗਾੜ। ਕੀ ਚੁੱਪ ਕਰ, ਚੁੱਪ ਕਰ?
ਇਹਨੂੰ ਆਂਦੀ ਬਿਮਾਰੀ ਓ, ਲੜਨ ਨੂੰ ਇਹ ਚੰਗੀ ਭਲੀ ਆ, ਬਿਮਾਰ ਬੰਨਾ ਕਿਹਦੇ ਬੰਨੇ ਕਿਹੜੇ ਬੰਨੇ ਦੀ ਦਾਦਾ
ਲੜਨ ਨੂੰ ਤੇ ਤੁਸੀਂ ਆਏ ਜੇ ਭੱਜ ਕੇ।
ਆ ਜਿਹੜਾ
ਮੈਂ ਕਿਹੜਾ
ਆ
ਲੜਨ ਨੂੰ
ਬੰਦਾ
ਭਾਬੀ ਵੇਖ ਲਾ ਭਾਬੀ, ਇਹੋ ਜਿਹੇ ਕੰਮ ਨਾ ਕਰਿਆ ਕਰ
ਆਈ ਆ।
ਮੈਂ ਕਿਹੜਾ ਐਵੇਂ ਘਿਓ ਦੇ ਪੀਪੇ, ਤੇਰੇ ਕਸਰ ਵੀ ਹੈ ਨੀ ਕੋਈ।
ਘਰ। ਆਹੋ। ਹਾਂ,
ਘਿਓ ਦੇ ਪੀਪੇ ਪਖੰਡ ਕਿੱਡੇ ਕਰਦਾ ਏ।
ਕੀ ਪਤਾ ਸਾਨੂੰ ਕਿੰਨੇ ਨੂੰ ਪੀਪਿਆਂ ਵਾਸਤੇ ਘਿਓ ਰੱਖਦੇ ਆ।
ਭਾਬੀ ਨਾ ਤੁਲਖਣੀ ਦੀ ਲਾਉਂਦੀ ਰਹਿੰਦੀ ਆ, ਬਸ ਇਹੋ ਜਿਹੇ ਕੰਮ ਹੀ ਆ ਇਹਨੂੰ ਆਉਂਦੇ।
ਮਾੜੀ ਮਾੜੀ ਜੀ ਗੱਲ ਹੋਈ ਕਿ ਇਸ਼ੂ ਬਣ ਗਿਆ ਸਾਡੇ ਘਰ ਵਿੱਚ, ਹੈ ਹੀ ਨਹੀਂ ਕੋਈ ਕੰਮ ਕਰ। ਤੁਸੀਂ ਵੀ ਨਹੀਂ ਮੈਨੂੰ ਬੋਲਣ ਦਿੰਦੇ, ਉਹ ਸਮਝਦੇ ਇਹ ਝੂਠੇ ਆ।
ਉਹ ਯਾਰ ਆਪਾਂ ਕੀ ਬੋਲਣਾ, ਕਰਦੇ ਰਹਿਣ ਦੇ ਜੋ ਕਰਦੇ ਆ, ਆਪੇ ਰੱਬ ਵੇਂਦਾ ਵਾ।
ਪਹਿਲਾਂ ਤੁਸੀਂ ਮੈਨੂੰ ਕਹੀ ਜਾਣਾ ਬੋਲ ਇਹਨਾਂ ਦੇ ਗਾੜੀ ਬੋਲ, ਮੈਨੂੰ ਪਹਿਲਾਂ ਬੋਲਣ ਲਾਤਾ ਵਾ ਕਹਿ ਕਹਿ ਕੇ, ਹੁਣ ਤੁਸੀਂ ਮੈਨੂੰ ਚੁੱਪ ਕਰਾਉਂਦੇ ਰਹਿੰਦੇ ਤੇ ਚੁੱਪ ਕਰ ਜਾ, ਚੁੱਪ ਕਰ ਜਾ।
ਉਹ ਬੋਲਣ ਲਾਉਣਾ ਕੋਈ ਲਿਮਟ ਨਾਲ ਬੋਲੀਦਾ ਕਿ ਇਹਨਾਂ ਨੂੰ ਐਵੇਂ ਬਸ ਪੱਧਰੇ ਹੀ ਭੱਜੀ ਜਾਣਾ, ਜ਼ਬਾਨ ਚਲਾਈ ਜਾਣੀ ਚਲਾਈ ਜਾਣੀ।
ਹਾਂ,
ਮੇਰੇ ਰੂਮ 'ਚ ਨਾ ਜਾਵੀਂ, ਚੱਲ ਆਪਣੀ ਮਾਂ ਕੋ ਵਗਦਾ ਹੋ ਆਈਸਕ੍ਰੀਮ ਲੈ ਕੇ ਮੇਰੀਆਂ ਬੈੱਡ ਸ਼ੀਟਾਂ ਨਾ ਲਬੇੜੀ ਚੱਲ ਕੇ।
ਸੁਣ ਡੇ ਜੇ?
ਚੱਲ ਭੱਜ ਜਾ।
ਫਤਿਹ, ਤੂੰ ਇੱਧਰ ਕੀ ਕਰਨ ਜਾਣਾ?
ਫਤਿਹ ਵੀਰ, ਇੱਧਰ ਆ ਜਾ ਪੁੱਤ।
ਸਾਡਾ ਤੇ ਮੁੰਡਾ ਵੀ ਇਹਨਾਂ ਨੂੰ ਬੁਰਾ ਲੱਗਣ ਲੱਗ ਪਿਆ ਤੇ।
ਸੁਣਿਆ
ਨਿਆਣਿਆਂ ਨੇ ਵੀ ਵੇਖ ਲਓ ਵਿਤਕਰੇ ਹੋਣ ਡਏ ਜੇ।
ਵੇ
ਲਿਆਓ ਮੈਂ ਫੜ ਕੇ ਲਿਆਵਾਂ।
ਸੁਣਿਆ
ਸੁਣ ਨੀ ਡਈ ਸਾਰਾ ਕੁਛ ਕੇ।
ਜੇ ਬੱਚੇ ਨੂੰ ਆਖਿਆ ਕੱਪੜੇ ਨਾ ਲਬੇੜੋ।
ਫਤਿਹ, ਆ ਜਾ ਪੁੱਤ, ਇੱਧਰ ਆ। ਆਹੋ ਆਹੋ, ਆਈਸਕ੍ਰੀਮ ਇੱਧਰ ਆਣ ਕੇ ਖਾਓ।
ਗੁਰਮੀਤ, ਬੜੀ ਸੁੱਖ ਸ਼ਾਂਤੀ ਘਰ ਦੇ ਵਿੱਚ, ਕੀ ਗੱਲ ਅੱਜ? ਮਾਸਾ ਕਿਤੇ ਕੋਈ ਰੌਲਾ ਨਹੀਂ, ਕੋਈ ਗੋਲਾ ਨਹੀਂ ਕਿਤੇ ਘਰ ਦੇ ਵਿੱਚ, ਸਾਰੇ ਕਿੱਥੇ ਗਏ ਆ? ਹੈ, ਰਸੋਈ 'ਚ ਵੀ ਨਹੀਂ ਕੋਈ ਹੈਗਾ। ਕੀ ਗੱਲ ਹੋਈ ਆ?